आज E T O Inderjit Singh Sahjra की देखरेख में ई आई करण शर्मा और ई आई तेज प्रभाकर सहित अन्य अधिकारी कर्मचारियों की एक टीम ने भिखीविंड सर्कल के अंतर्गत मान्य मालिया गांव में छापेमारी की, जहां ड्रेन के पास पंद्रह सौ लीटर लाहन बरामद की गई और उसे मौके पर ही नष्ट कर दिया गया। पत्रकार संतोष राजपूत के साथ कैमरामैन अमृतपाल की विशेष रिपोर्ट।
ਹਾਂਜੀ ਮੈਮ, ਅੱਜ ਆਪਣੇ ਈਟੀਓ ਸਾਹਿਬ ਇੰਦਰਜੀਤ ਸਿੰਘ ਸਹਿਜਰਾ ਜੀ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਅਸੀਂ ਮਾਣੇ ਮੱਲੀਆਂ ਡਰੇਨ ਦੇ ਵਿੱਚ ਰੇਡ ਕੀਤੀ। ਉੱਥੇ ਮੈਂ, ਇੰਸਪੈਕਟਰ ਕਰਨ ਸ਼ਰਮਾ, ਮੇਰੇ ਨਾਲ ਐਕਸਾਈਜ਼ ਇੰਸਪੈਕਟਰ ਹਿਤੇਸ਼ ਪ੍ਰਭਾਕਰ ਜੀ ਤੇ ਬਾਕੀ ਐਕਸਾਈਜ਼ ਸਟਾਫ ਜਿਹੜੇ ਤੁਸੀਂ ਦੇਖ ਰਹੇ ਹੋ। ਸਾਨੂੰ ਅਪਰੋਕਸੀਮੇਟਲੀ ਉੱਥੋਂ ਕੋਈ ਨੌਂ ਡਰਮ ਮਿਲੇ ਨੇ, ਜਿਨ੍ਹਾਂ ਦੇ ਵਿੱਚ ਕੀ ਪੰਦਰਾਂ ਸੌ ਲੀਟਰ ਲਾਹਨ ਸਾਨੂੰ ਬਰਾਮਦ ਹੋਈ ਹੈ। ਬਹੁਤ ਵੱਡੀ ਰਿਕਵਰੀ ਹੈ। ਸਾਰੀ ਟੀਮ ਜਿਹੜੀ ਹੈ ਉਹਨੇ ਕੰਟਰੀਬਿਊਟ ਕੀਤਾ, ਖਾਸ ਕਰਕੇ ਸਾਡੇ ਜਿਹੜੇ ਈਟੀਓ ਸਾਹਿਬ ਨੇ, ਉਹਨਾਂ ਦੀ ਸੁਪਰਵਿਜ਼ਨ 'ਚ ਇਹ ਚੀਜ਼ ਹੋਈ ਹੈ ਤੇ ਕਾਫੀ ਵੱਡੀ ਰਿਕਵਰੀ ਕੀਤੀ ਹੈ ਅਸੀਂ।